ਵੈਟਰ ਗੁਰਪ੍ਰੀਤ ਕਾ ਖਾਲਸਾ ਵੈਟਰ ਗੁਰਪ੍ਰੀਤ ਪਤ ਹੈ ਦਾਸ ਸ੍ਰੀ ਅਕਾਲਤਖ ਸਾਹਿਬ ਦਾ ਕਾਰਜਕਾਰੀ ਜਥੇਦਾਰ ਹੋਣ ਦੇ ਨਾਤੇ ਆਪਣੀ ਜ਼ਿੰਮੇਵਾਰੀ ਨੂੰ ਸਮੇਂ-ਸਮੇਂ ਨਿਭਾਉਦਾ ਆ ਰਿਹਾ ਅੱਜ ਮੈਂ ਜਿਹੜਾ ਵਿਸ਼ਾ ਲੈ ਕੇ ਖਾਲਸਾ ਪੰਥ ਦੇ ਰੂਪ ਗਰੂ ਹੋ ਰਿਹਾ ਉਹ ਵਿਸ਼ਾ ਇਸ ਤਰ੍ਹਾਂ ਹੈ ਕਿ ਪੰਜਾਬ ਦੀ ਸਰਕਾਰ ਨੇ ਇੱਕ ਗਿਆਨ ਦਿੱਤਾ ਹੈ ਬਾਬਾ ਜੋਰਾਵਰ ਸਿੰਘ ਬਾਬਾ ਪਤੇ ਸਿੰਘ ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ ਜਿਹੜਾ ਹਰ ਸਾਲ ਅਸੀਂ ਮਨਉਦੇ ਪੰਜਾਬ ਦੀ ਸਰਕਾਰ ਨੇ ਕਿਹਾ ਕਿ ਇਸ ਦਿਹਾੜੇ ਦੇ ਉੱਤੇ ਸਰਕਾਰ ਵੱਲੋਂ ਮਾਤਮ ਤਉਣ ਜਿਹੜੀ ਉਹ ਵਜਾਈ ਜਾਊਗੀ ਗੁਰੂ ਰੂਪ ਸਾਹਿਬ ਸੰਗਤ ਜੀ ਮੈਂ ਸਮਝਦਾ ਕਿ ਇਹ ਸਿੱਖ ਇਤਿਹਾਸ ਦੇ ਉੱਤੇ ਸਿੱਖੀ ਸਿਧਾਂਤ ਦੇ ਉੱਤੇ ਇਹ ਸਰਕਾਰਾਂ ਦਾ ਬਹੁਤ ਵੱਡਾ ਹਮਲਾ ਹੈ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਮਾਤਮ ਬੋਈ ਦੇ ਲੋਕ ਨੂੰ ਹਨੂ ਫਕਰ ਹੈ ਹਨੂ ਮਾਣ ਹੈ ਸਾਡਾ ਇਤਿਹਾਸ ਖੜਾ ਹੈ ਸਾਡੀ ਕੌਮ ਖੜੀ ਹੈ ਸ਼ਹੀਦਿਆਂ ਦੇ ਉੱਤੇ ਔਰ ਸਾਡੇ ਵੱਡੇ-ਵਡੇਰਿਆਂ ਨੇ ਆਪਣੇ ਬલિદાન ਦਿੱਤੇ ਸ਼ਹੀਦੀਆਂ ਦਿੱਤੀਆਂ ਤੇ ਸਾਨੂੰ ਮਾਣ ਹੈ ਅੱਜ ਸਾਡਾ ਇਤਿਹਾਸ ਹੈ ਅੱਜ ਅੱਜ ਦੁਨੀਆ ਵਿੱਚ ਸਾਡੀ ਵੱਖਰੀ ਪਛਾਣ ਕਿ ਅਸੀਂ ਸਿਰ ਦੇ ਦੇਨੇ ਆ ਮਗੇ ਨੂੰmdi ਰੱਖਿਆ ਵਾਸਤੇ ਪਰ ਅਸੀਂ ਸੀ ਨਹੀਂ ਕਰਦੇ ਅਸੀਂ ਮਾਤਮ ਨਹੀਂ ਮਨਾਉਂਦੇ ਇਤਿਹਾਸ ਅਗਵਾ ਹੈ ਕਿ ਜਦੋਂ ਚਮਕੌਰ ਦੀ ਗੜੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬੈਠੇ ਸਨ ਉਸ ਵੇਲੇ ਬਾਬਾ ਜੀਤ ਸਿੰਘ ਉਹ ਜਦੋਂ ਮੈਦਾਨੇ ਜੰਗ ਵਿੱਚ ਉਤਰੇ ਔਰ ਉਹਨਾਂ ਨੇ ਦੁਸ਼ਮਣ ਦੇ ਆਉ ਲਏ ਹਜ਼ਾਰਾਂ ਦੁਸ਼ਮਣ ਜਿਹੜੇ ਮੌਦੇ ਘਾਟ ਉਤਾਰੇ ਉਤਾਰੇ ਜਦੋਂ ਦੁਸ਼ਮਣ ਦਾ ਫੱਟ ਜਾਂ ਦੁਸ਼ਮਣ ਦਾ ਤੀਰ ਬਾਬਾ ਅਜੀਤ ਸਿੰਘ ਦੇ ਸਰੀਰ ਦੇ ਉੱਤੇ ਲੱਗਦਾ ਸੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਧਿਕਾਰਾ ਛੱਡਦੇ ਆਉਂ ਲਹੁੰਦੇ ਆ ਨਿਉਦੇ ਬਾਬਾ ਅਜੀਤ ਸਿੰਘ ਧਰਤੀ ਤੇ ਡਿੱਗ ਪਏ ਤੇ ਜਦੋਂ ਉਹ ਸ਼ਹੀਦੀ ਪਾ ਗਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਬਾਬਾ ਅਜੀਤ ਸਿੰਘ ਦੇ ਪਿਤਾ ਜੀ ਨੇ ਪੰਜ ਜਕਾਰੇ ਛੱਡੇ ਸਾਨੂੰ ਮਾਣ ਕਿ ਅਸੀਂ ਇਹ ਜਿਹੜੀ ਸ਼ਹੀਦੀ ਹੈ ਇਹਨੂੰ ਅਰਦਾਸ ਕਰਕੇ ਲੈਂਦੇ ਇਸ ਕਰਕੇ ਇਹ ਜਿਹੜੇ ਸ਼ਹੀਦੀ ਖਿੜਾੜੇ ਨੇ ਜਾਂ ਸ਼ਹੀਦਾਂ ਦੀ ਜਦੋਂ ਅਸੀਂ ਯਾਦ ਮਨਾਉਣੀ ਹੈ ਸਾਨੂੰ ਚੜ੍ਹਦੀ ਕਲਾ ਦੇ ਨਾਲ ਨਗਾਰਿਆਂ ਦੇ ਨਾਲ ਜਕਾਰਿਆਂ ਦੇ ਨਾਲ ਇਹ ਮਨਾਉਣੀ ਚਾਹੀਦੀ ਜੋਕੇ ਇਤਿਹਾਸ ਵਿੱਚ ਵੇਖ ਲਓ ਜਦੋਂ ਇੰਦਰਾ ਗਾਂਧੀ ਨੂੰ ਸਤਵੰਤ ਸਿੰਘ ਨੇ ਗੱਡੀ ਚਾੜਿਆ ਬਿਆਨ ਸਿੰਘ ਨੇ ਚਾੜਿਆ ਤੇ ਜਦੋਂ ਸਤਵੰਤ ਸਿੰਘ ਤੇ ਕੀਰ ਸਿੰਘ ਨੂੰ ਫਾਤੀ ਲੱਗਣ ਲੱਗੀ ਉਹ ਉਹ ਆਤਮ ਦੇ ਵਿੱਚ ਨਹੀਂ ਸੀ ਅਜ ਉਹ ਡੋਲੇ ਨਹੀਂ ਸੀ ਉਹਨਾਂ ਨੇ ਜਕਾਰੇ ਛੱਡੇ ਦੂਜੇ ਪਾਸੇ ਚਰਨਲ ਵੈਦਿਆ ਜਿਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹਦੀ ਕਮਾਂਡ ਕੀਤੀ ਫੌਜ ਦੀ ਫੁਕਾ ਤੇ ਜਾਂਦਾ ਜਦੋਂ ਪੂਨੇ ਦੀ ਜੇਲ੍ਹ ਵਿੱਚ ਉਹਨਾਂ ਨੂੰ ਜੱਜ ਫਾਂਸੀ ਦੇਣ ਲੱਗਾ ਉਹ ਰੋਈ ਥੋੜੀ ਸੀ ਉਹ ਮਾਤਮ ਦੇ ਵਿੱਚ ਥੋੜੀ ਸੀ ਉਹਨਾਂ ਨੇ ਤੇ ਭਾਈ ਉੱਥੇ ਜਕਾਰੇ ਛੱਡੇ ਬੜੀ ਚੜ੍ਹਦੀ ਕਲਾ ਦੇ ਨਾਲ ਔਰ ਸਾਨੂੰ ਮਾਣ ਆ ਆਪਣੇ ਵੱਡੇ-ਵਡੇਰਿਆਂ ਤੇ ਉਹਨਾਂ ਦੀਆਂ ਸ਼ਹੀਦੀਆਂ ਤੇ ਇਹ ਸਾਡਾ ਇਤਿਹਾਸ ਆ ਸੋ ਅਸੀਂ ਮਾਤਮ ਕਿਉਂ ਮਨਾਈਏ ਅਸੀਂ ਕਿਉਂ ਮਾਤਮ ਤੁਣਾ বাজਾਈਏ ਇਹ ਜੋ ਸਰਕਾਰ ਨੇ ਸਾਡੇ ਉੱਤੇ ਸਿੱਧਾ ਹਮਲਾ ਕੀਤਾ ਹੈ ਮੈਂ ਸਮੁੱਚੇ ਖਾਲਸਾ ਪੰਥ ਨੂੰ ਅਪੀਲ ਕਰਦਾ ਮੇਰੀ ਡਿਊਟੀ ਹੈ ਮੈਂ ਆਪਣੀ ਡਿਊਟੀ ਦੇ ਮੁਤਾਬਕ ਹਮੇਸ਼ਾ ਕੰਮ ਕਰਨਾ ਹੈ ਮੈਂ ਸਮੁੱਚੇ ਖਾਲਸਾ ਪੰਥ ਨੂੰ ਕਹਿੰਦਾ ਕਿ ਜਿਸ ਹੀ ਦਿਹਾੜਾ ਜਕਾਰਿਆ ਤੇ ਨਗਾਰਿਆਂ ਦੇ ਨਾਲ ਮਨਾਇਆ ਜਾਵੇ ਔਰ ਜੋ ਸਰਕਾਰ ਭਗਵੰਤ ਮਾਨ ਇਹ ਜਿਹੜੀ ਮਾਤਮ ਧੁਨ ਵਜਾਉਣ ਜਾ ਰਹੀ ਹੈ ਇਹ ਤਾਂ ਡਟ ਕੇ ਵਿਰੋਧ ਕੀਤਾ ਜਾਵੇ ਅਤੇ ਬਿਲਕੁਲ ਇਹਨੂੰ ਪ੍ਰਵਾਨ ਨਹੀਂ ਕਰਾਂਗੇ ਚੜ੍ਹਦੀ ਕਲਾ ਦੇ ਨਾਲ ਰਹਿਣਾ ਚੜ੍ਹਦੀ ਕਲਾ ਦੇ ਨਾਲ ਰਹਿਣਾ ਵੀ ਜਿੰਨਾ ਚਿਰ ਦੁਨੀਆ ਰਹੂਗੀ ਅੱਜ ਤੱਕ ਸਾਨੂੰ ਆਪਣੀਆਂ ਸ਼ਿਜਦੀਆਂ ਤੇ ਮਾਣ ਹੈਗਾ ਔਰ ਰਹੂਗਾ ਵੀ ਅਗਲੇ ਸਮੇਂ ਦੇ ਵਿੱਚ ਵੀ ਸਾਨੂੰ ਮਾਣ ਆਪਣੀਆਂ ਸ਼ਹੀਦੀਆਂ ਦੇ ਉੱਤੇ ਆਪਣੇ ਸ਼ਹੀਦਾਂ ਦੇ ਉੱਤੇ ਇਹ ਕਰਕੇ ਜਕਾਰੇ ਛੱਡੇਨੇ ਚਾਹੀਦੇ ਆ ਜੇ ਨਗਰਾਂ ਦੇ ਵਿੱਚ ਜਾਂ ਕਸਬਿਆਂ ਸ਼ਹਿਰਾਂ ਦੇ ਵਿੱਚ ਅਸੀਂ ਇਹ ਸ਼ਹੀਦੀ ਦਿਹਾੜਾ ਮਨਾਉਂਦੇ ਆਂ ਜਾਂ ਮਨਾਉਣਾ ਹੈ ਉੱਥੇ ਸਾਨੂੰ ਜਕਾਰੇ ਤੇ ਨਗਾਰੇ ਜਿਹੜੇ ਲਾਉਣੇ ਚਾਹੀਦੇ ਨੇ ਮੈਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਸਾਡਾ ਸਿੱਖ ਨੌਜਵਾਨ ਬੈਠਾ ਹੈ ਉਹਨੂੰ ਵੀ ਮੈਂ ਅਪੀਲ ਕਰਦਾ ਵਾਂ ਕਿ ਇਹ ਜਿਹੜੀ ਪਿਰਤ ਪਾਈ ਜਾ ਰਹੀ ਹੈ ਕਿ ਅਸੀਂ ਸ਼ਹੀਦियां ਤੇ ਮਾਤਮ ਨਹੀਂ ਹੈ ਇਹ ਸਾਡੀ ਕੌਮ ਦੇ ਦੇ ਭਵਿੱਖ ਲਈ ਬਹੁਤ ਵੱਡਾ ਖਤਰਾ ਹੈ ਇਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਇਹਦਾ ਡੱਟ ਕੇ ਵਿਰੋਧ ਕਰੋ ਔਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਕੌਮ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੀ ਆ ਅਸੀਂ ਬਿਲਕੁਲ ਮਾਤਮਨੀ ਮਨਾਉਣੇ ਜਿਨ੍ਹਾਂ ਨੇ ਮਨਾਉਣੇ ਆ ਉਹ ਮਨਾਈ ਜਾਣ ਸੋ ਇਸ ਕਰਕੇ ਨਾ ਏਜੰਸੀਆਂ ਨਾ ਸੈਂਟਰ ਨਾ ਪੰਜਾਬ ਸਾਨੂੰ ਸਾਡੇ ਇਤਿਹਾਸ ਤੋਂ ਸਾਨੂੰ ਸਾਡੇ ਵਿਰਸੇ ਤੋਂ ਸਾਨੂੰ ਸਾਡੇ ਸਭਿਆਚਾਰ ਤੋਂ ਬਿਲਕੁਲ ਟੱਸ ਤੋਂ ਪਾਸੇ ਨਹੀਂ ਕਰ ਸਕਦਾ ਅਸੀਂ ਚੜ੍ਹਦੀ ਕਲਾ ਵਿੱਚ ਹਮੇਸ਼ਾ ਸਾਡੇ ਵੱਡੇ ਵਡੇਰੇ ਰਹੇ ਅੱਜ ਵੀ ਅਸੀਂ ਚੜ੍ਹਦੀ ਕਲਾ ਵਿੱਚ ਔਰ ਹਮੇਸ਼ਾ ਅਸੀਂ ਚੜ੍ਹਦੀ ਕਲਾ ਵਿੱਚ ਰਵਾਂਗੇ ਇਸ ਕਰਕੇ ਇਹਦਾ ਵਿਰੋਧ ਕੀਤਾ ਜਾਵੇ ਸਾਰੀ ਸੰਗਤ ਨੂੰ ਅਪੀਲ ਕਰਦਾ ਆਪਣਾ ਫਰਜ਼ ਸਮਝਦਾ ਇਸ ਕਰਕੇ ਭਾਈ ਚੜ੍ਹਦੀ ਕਲਾ ਵਿੱਚ ਰਹੋ ਚੜ੍ਹਦੀ ਕਲਾ ਨਾਲ ਆਪਣੇ ਸ਼ਹੀਦਾਂ ਦੀ ਯਾਦ ਮਨਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ